ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹਲਾ ਪਹਿਲਾ ਜਿਉ ਤਪ ਤਹਿ ਬਦੋ ਬਾਰ ਤਪ ਤਪ ਖਪ ਬਉਤ ਬੇਕਾਰ ਜੇ ਤਨ ਬੜੀ ਵਿਸਰ ਜਾਏ ਜੋ ਪੱਕਾ ਰੋਗੀ ਬੇਦਰਾਈ ਜਿਉ ਤਬ ਹੈ ਬਾਰ ਬਾਰ ਤਬ ਤਬ ਥਪੈ ਬੰਤ ਵਿਕਾਰ ਜੇ ਤਨ ਬੜੀ ਵਿਸਰ ਜਾਏ ਜੇਨ ਕਰ ਕੀ ਤੇਖੀ ਨਾਦ ਜੇ ਜਹਵਾ ਦਿੱਤੀ ਬੋਲੇ ਤਾਤ ਜੇ ਜਨ ਲਖਿਆ ਅਗਨੀ ਪਾਏ ਵਾਜ ਪਵਨ ਅੱਖਰ ਸਭ ਜਾਏ ਜੇ ਤਾਲ ਮੋਹ ਪ੍ਰੀਤ ਸਬਾਹ ਨੂੰ ਕਾਲਖ ਦਾ ਗਾਗ ਦાગ ਦੋਸ਼ ਮੋਹਿ ਚ ਰਿਆ ਲਾਏ ਦਰਗਹ ਬੈਸਨ ਕਾਹੀ ਜਿੱਤ ਲਗ ਤਰਣਾ ਹੋਰ ਨਹੀਂ ਥਾਓ ਜੇ ਕੋ ਡੁੱਬੈ ਫਿਰ ਹੋਵੇ ਸਾਰ ਨਾਨਕ ਸੱਚ ਸਰਬ ਦਾਤਾਰ ਵਾਰੀ ਜੀ